Life as well, ਕਿਉਂਕਿ ਰੀਡਿੰਗ ਦੇ ਜਿਹੜੇ ਟਾਸਕ ਹੁੰਦੇ ਨੇ, ਠੀਕ ਹੈ ਜੀ, ਜਿਹੜੇ ਤੁਸੀਂ ਕੰਪਰੀਹੈਂਸ਼ਨ। ਗੁੱਡ ਆਫਟਰਨੂਨ। ਸਭ ਤੋਂ ਪਹਿਲਾਂ ਮੈਂ ਦੱਸ ਰਿਹਾ ਕਿ ਇਹ ਗੁਰਦਾਸਪੁਰ ਦੇ ਵਿੱਚ ਪਹਿਲਾ ਇਵੈਂਟ ਹੈ ਜੋ IELTS ਨੇ ਕੀਤਾ ਇਸ ਲੈਵਲ ਤੇ। IDP IELTS ਨੇ ਤੇ ਵਿਜ਼ਨ IELTS academy ਨੇ IELTS IDP ਦੇ ਨਾਲ ਇੱਕ ਇਵੈਂਟ ਕੀਤਾ ਜੋ ਬੱਚਿਆਂ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੋਇਆ। ਅਰਾਊਂਡ 200 ਬੱਚਿਆਂ ਨੇ ਇਸ ਅੱਜ ਦੇ ਸੈਮੀਨਾਰ ਦਾ ਫਾਇਦਾ ਲਿੱਤਾ, ਜਿਹਦੇ ਵਿੱਚ ਬੱਚਿਆਂ ਨੂੰ ਲਿਸਨਿੰਗ, ਰੀਡਿੰਗ, ਰਾਈਟਿੰਗ, ਸਪੀਕਿੰਗ ਕਿੱਦਾਂ ਕਰਨਾ ਹੈ, ਬੈਟਰ ਕਿੱਦਾਂ ਕਰਨਾ ਹੈ, ਘੱਟ ਟਾਈਮ 'ਚ ਕਿੱਦਾਂ, ਸਕੋਰ ਕਿੱਦਾਂ ਜ਼ਿਆਦਾ ਕਰਨਾ, ਟਿਪਸ ਐਂਡ ਟ੍ਰਿਕਸ ਦਿੱਤੇ ਗਏ ਨੇ। ਸਾਡੇ ਜਿਹੜੇ ਟ੍ਰੇਨਰ ਨੇ, ਉਹਨਾਂ ਨੇ ਬਹੁਤ ਡਿਟੇਲ ਦੇ ਵਿੱਚ ਹਰ ਇੱਕ ਚੀਜ਼ ਬੱਚਿਆਂ ਨੂੰ ਸਮਝਾਈ ਹੈ। ਅੱਜ ਸਿਰਫ 200 ਬੱਚਿਆਂ ਨੇ ਜੇ ਫਾਇਦਾ ਲਿੱਤਾ ਹੈ, ਇਹਦੇ ਨਾਲ ਦੇ ਨਾਲ ਹੁਣ ਟੀਚਰਸ ਜਿਹੜੇ ਨੇ ਵਿਜ਼ਨ IELTS ਦੇ, ਉਹ ਟ੍ਰੇਨ ਹੋਏ ਨੇ। ਉਹ ਹੁਣ ਬੱਚਿਆਂ ਨੂੰ ਹੋਰ ਜ਼ਿਆਦਾ ਬੈਟਰ ਵੇ ਨਾਲ ਹੈਲਪ ਕਰ ਸਕਦੇ ਨੇ, ਬੱਚਿਆਂ ਦੇ ਜ਼ਿਆਦਾ ਬੈਂਡ ਐਂਡ ਘੱਟ ਸਮੇਂ 'ਚ ਲੈਣ ਲਈ। ਸਾਰੇ ਟਿਪਸ ਐਂਡ ਟ੍ਰਿਕਸ EMPLOYEES ਕੋਲ ਵੀ ਨੇ। ਹੁਣ ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਵੇ ਨਾਲ ਹੈਲਪ ਕਰ ਸਕਦੇ ਨੇ ਡਿਫਰੈਂਟ ਵੇਜ਼ ਦੇ ਨਾਲ।
ਸਰ, IELTS ਕਰਨਾ ਕਿੰਨਾ ਕੁ ਔਖਾ ਹੈਗਾ ਬੱਚਿਆਂ ਵਾਸਤੇ?
ਸਰ, IELTS ਕਰਨਾ ਬਿਲਕੁਲ ਸੌਖਾ ਹੈ ਬੱਚਿਆਂ ਲਈ। ਬੱਚਿਆਂ ਦੇ ਮਨ 'ਚ ਡਰ ਹੁੰਦਾ ਹੈ ਕਿ ਜੇ ਮੇਰਾ ਕੋਈ ਰਿਸ਼ਤੇਦਾਰ ਨਹੀਂ ਕਰ ਪਾਇਆ, ਦੋਸਤ ਨਹੀਂ ਕਰ ਪਾਇਆ, ਸ਼ਾਇਦ ਬਹੁਤ ਮੁਸ਼ਕਲ ਹੈ। ਇਹ ਬਹੁਤ ਈਜ਼ੀ ਐਂਡ ਨਾਰਮਲ ਐਗਜ਼ਾਮ ਹੈ, ਜਿਹਦੇ 'ਚ ਲਿਸਨਿੰਗ, ਰੀਡਿੰਗ, ਰਾਈਟਿੰਗ, ਸਪੀਕਿੰਗ ਚਾਰ ਮੋਡਿਊਲਸ ਨੇ। ਆਰਾਮ ਦੇ ਨਾਲ ਬੱਚਾ ਕਰ ਸਕਦਾ, ਕਿਉਂਕਿ ਉਹ ਨਰਸਰੀ ਤੋਂ ਲੈ ਕੇ ਹੁਣ ਤੱਕ ਇੰਗਲਿਸ਼ ਦੀ ਹੀ ਟ੍ਰੇਨਿੰਗ ਕਰ ਰਿਹਾ। ਇਸ ਬੱਚੇ ਨੂੰ ਡਰਾਇਆ ਜਾਂਦਾ ਕਿ ਬੜਾ ਔਖਾ ਹੈ, ਬੜਾ ਔਖਾ ਹੈ। ਇਨਫੈਕਟ ਜਿਹੜਾ ਕਰਦਾ ਹੈ, ਉਹ ਆਰਾਮ ਦੇ ਨਾਲ ਪਹਿਲੇ ਅਟੈਂਪਟ 'ਚ ਹੀ ਕਲੀਅਰ ਕਰ ਪਾਉਂਦਾ। ਮੈਟਰ ਇਹ ਕਰਦਾ ਕਿ ਬੱਚਾ ਪਹਿਲਾਂ ਅੱਛੇ ਤਰੀਕੇ ਨਾਲ ਪੜ੍ਹੇ ਸੀਰੀਅਸ ਹੋ ਕੇ, ਫਿਰ ਘਰ ਜਾ ਕੇ ਰਿਵੀਜ਼ਨ ਬਹੁਤ ਇੰਪੋਰਟੈਂਟ ਹੁੰਦੀ ਹੈ ਇਸ ਫੀਲਡ 'ਚ।
ਸਰ, ਬੱਚਿਆਂ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਮਤਲਬ IDP ਜਿਹੜੀ ਹੈ ਉਹ ਸਹੀ ਤਰ੍ਹਾਂ ਬੈਂਡ ਨਹੀਂ ਦੇ ਰਹੀ। ਕੀ ਕੀ ਕਾਰਨ ਹੈਗਾ? IDP ਦਾ ਕਸੂਰ ਹੈ ਜਾਂ ਬੱਚਿਆਂ ਦੇ ਵਿੱਚ ਕੋਈ ਕਮੀ ਹੈ?
ਸਰ, ਇਹ 'ਚ ਬੱਚਿਆਂ ਦਾ ਵੀ ਕਸੂਰ ਨਹੀਂ ਹੈ। ਪ੍ਰੋਬਲਮ ਇਹ ਆਉਂਦੀ ਹੈ ਕਿ ਬੱਚੇ ਕੁਛ ਸੀਰੀਅਸ ਨਹੀਂ ਹੋ ਪਾਉਂਦੇ। ਮੋਰਓਵਰ, ਉਹ ਲੋਕਾਂ ਦੀਆਂ ਗੱਲਾਂ ਸੁਣ ਕੇ ਫੀਲ ਕਰਦੇ ਨੇ ਕਿ ਸ਼ਾਇਦ ਔਖਾ ਹੈ ਤੇ ਮੈਂ ਕਲੀਅਰ ਨਹੀਂ ਕਰ ਪਾਵਾਂਗਾ। ਬਟ ਜਿਹੜਾ ਵੀ ਬੱਚਾ ਕੌਨਫੀਡੈਂਟ ਹੈ, ਅੱਛੇ ਇੰਸਟੀਟਿਊਸ਼ਨ ਤੋਂ ਟ੍ਰੇਨਿੰਗ ਲੈ ਰਿਹਾ, ਰਿਵੀਜ਼ਨ ਕਰ ਰਿਹਾ, ਉਹ ਬਹੁਤ ਆਰਾਮ ਦੇ ਨਾਲ 6-7 ਸਕੋਰ ਕਰ ਸਕਦਾ ਹੈ। 7 score is a very normal thing. ਜੇ ਕੋਈ ਕੈਂਡੀਡੇਟ ਇੰਸਟੀਟਿਊਸ਼ਨ 'ਚ ਪੜ੍ਹ ਰਿਹਾ ਐਂਡ ਉਹਦੀ ਰਿਵੀਜ਼ਨ ਘਰੇ ਜਾ ਕੇ ਕਰ ਰਿਹਾ, ਆਰਾਮ ਦੇ ਨਾਲ 7 ਬੈਂਡ ਸਕੋਰ ਕਰ ਸਕਦਾ ਜੀ।
ਠੀਕ ਹੈ।
Like, I would love to say I have a heartfelt gratitude to Mr. Aman and Urvashi ma'am, who had given us an opportunity to organize such a biggest ever event in Gurdaspur of IELTS. It's not only about to let the children know about what is the advantage of IELTS, but actually they need it for their career perspectives also. So from IDP, who always, I would love to say that is a backbone of Vision IELTS. Actually, I would say that a great efforts from both the teams. I never expect that I would have a chance to meet Urvashi ma'am, like who is such a torchbearer for us. Thank you so much, IDP. Thank you so much, Urvashi ma'am, for such a pleasant and a successful event of IELTS. Thank you so much.
Seminar ਕਰਾਉਣ ਦਾ ਮੇਨ ਮਕਸਦ
ਸਰ, ਇਹਦਾ ਮੇਨ ਮਕਸਦ ਇਹ ਸੀ ਕਿ ਬੱਚਿਆਂ ਨੂੰ ਜਿਹੜਾ ਹੈਗਾ ਕਿਤੇ ਵੀ ਜਾਣਾ ਉਹਨਾਂ ਨੇ, ਚਾਹੇ ਉਹ ਅਬਰੋਡ ਜਾਣ ਜਾਂ ਇੱਥੇ ਸਾਡੇ ਕੋਲ ਕਿਸੇ MNC ਦੇ ਵਿੱਚ ਕੰਮ ਕਰਨ ਜਾਂ ਉਹ ਕਿਤੇ ਵੀ ਆਪਣੀ ਜੌਬ ਪਰਸਪੈਕਟਿਵ, ਜਦੋਂ IELTS ਕਰਦੇ ਵਿੱਚ ਚਾਰ ਮੇਨ ਸਕਿੱਲਸ ਹੁੰਦੀਆਂ ਨੇ ਜੋ ਬੱਚੇ ਦੀ ਕਮਿਊਨੀਕੇਸ਼ਨ ਸਕਿੱਲਸ ਨੂੰ ਐਨਹਾਂਸ ਕਰਦੀ। ਸੋ ਕੱਲਾ ਅਬਰੋਡ ਹੀ ਨਹੀਂ ਭੇਜ ਰਹੇ ਬੱਚੇ ਨੂੰ, ਓਵਰਆਲ ਡਿਵੈਲਪਮੈਂਟ ਲਈ IELTS ਇਸ ਲਈ ਕਰਵਾਈ ਜਾਂਦੀ। Thank you so.